ਕੀ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਸਿੱਖਿਆ ਪ੍ਰਾਪਤ ਕਰਵਾਉਣਾ ਚਾਹੁੰਦੇ ਹੋ ਅਤੇ ਉਹ ਵੀ ਬਹੁਤ ਘੱਟ ਖਰਚੇ ਦੇ ਵਿੱਚ? ਹੁਣ ਮੈਕਸ ਐਜੂਕੇਸ਼ਨ ਲਿੰਕ ਊਨਾ ਵਿਦੇਸ਼ਾਂ ਦੇ ਵਿੱਚ ਸਿੱਖਿਆ ਪ੍ਰਾਪਤ ਕਰਨ ਦਾ ਇੱਕ ਸੁਨਹਿਰੀ ਮੌਕਾ ਪ੍ਰਦਾਨ ਕਰ ਰਿਹਾ ਹੈ, ਉਹ ਵੀ ਬਹੁਤ ਘੱਟ ਖਰਚੇ ਦੇ ਵਿੱਚ ਅਤੇ ਉਹ ਵੀ ਜਰਮਨੀ ਵਰਗੇ ਦੇਸ਼ ਦੇ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Canada ਤੇ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਸਿੱਖਿਆ ਹਾਸਲ ਕਰਨ ਦਾ ਸੁਪਨਾ ਵੇਖਣ ਵਾਲੇ ਲੋਕ ਆਰਥਿਕ ਤੰਗੀ ਦੇ ਕਾਰਨ ਆਪਣੇ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਅਸਫਲ ਰਹਿੰਦੇ ਹਨ। ਪਰ ਹੁਣ Max Education Link Private Limited 45 ਸਾਲ ਤੱਕ ਦੇ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਸਿੱਖਿਆ ਹਾਸਲ ਕਰਨ ਦਾ ਮੌਕਾ ਪ੍ਰਦਾਨ ਕਰ ਰਿਹਾ ਹੈ, ਉਹ ਵੀ ਜਰਮਨੀ ਵਰਗੇ ਦੇਸ਼ ਦੇ ਵਿੱਚ ਅਤੇ ਉਹ ਵੀ ਬਹੁਤ ਘੱਟ ਖਰਚੇ ਦੇ ਵਿੱਚ। ਇਸ ਸਬੰਧ ਦੇ ਵਿੱਚ Max Education Link Private Limited Una ਵੱਲੋਂ 20 ਅਤੇ 21 ਜਨਵਰੀ ਨੂੰ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਜਰਮਨੀ ਦੇ ਵੱਖ-ਵੱਖ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਪ੍ਰਤੀਨਿਧੀ ਪਹੁੰਚਣਗੇ, ਜੋ ਕਿ ਜਰਮਨ ਜਾਣ ਦੇ ਚਾਹਵਾਨ ਲੋਕਾਂ ਨੂੰ ਵਿਸਤਾਰਪੂਰਵਕ ਜਾਣਕਾਰੀ ਦੇਣਗੇ ਅਤੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਮੌਕੇ ਉੱਤੇ ਹੀ ਦੇਣਗੇ। ਇਸ ਸੈਮੀਨਾਰ ਦੇ ਵਿੱਚ ਆਉਣ ਵਾਲੇ ਲੋਕਾਂ ਨੂੰ ਗਲਤ ਏਜੰਟਾਂ ਦੇ ਜਾਲ ਦੇ ਵਿੱਚ ਫਸ ਕੇ ਵਿਦੇਸ਼ਾਂ ਤੱਕ ਪਹੁੰਚ ਚੁੱਕੇ ਨੌਜਵਾਨਾਂ ਬਾਰੇ ਇੱਕ ਦਰਦ ਭਰੀ ਫਿਲਮ ਡੋਂਕੀ ਵੀ ਦਿਖਾਈ ਜਾਵੇਗੀ ਅਤੇ ਇਸ ਦੌਰਾਨ ਪੰਜਾਬ ਦੇ ਮਸ਼ਹੂਰ ਗਾਇਕ ਮਿਰਜ਼ਾ ਆਪਣੀ ਸੁਰੀਲੀ ਆਵਾਜ਼ ਦੇ ਨਾਲ ਸਾਰਿਆਂ ਦਾ ਮਨੋਰੰਜਨ ਵੀ ਕਰਨਗੇ ਅਤੇ ਆਏ ਹੋਏ ਸਾਰੇ ਲੋਕਾਂ ਨੂੰ ਖਾਣ ਪੀਣ ਦਾ ਵੀ ਵਿਸ਼ੇਸ਼ ਪ੍ਰਬੰਧ ਹੋਵੇਗਾ। ਤੇ ਆਓ ਸੁਣਦੇ ਹਾਂ ਵਧੇਰੇ ਜਾਣਕਾਰੀ ਦਿੰਦੇ ਹੋਏ Max Education Link Private Limited ਦੇ ਐਮਡੀ ਪ੍ਰੀਕਸ਼ਿਤ ਪਾਹਵਾ ਨੇ ਕੀ ਦੱਸਿਆ ਊਨਾ ਤੋਂ। Punjab TV prime ਦੇ ਲਈ rakeshrana ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੇਰਾ ਨਾਮ ਪ੍ਰੀਕਸ਼ਿਤ ਪਾਹਵਾ ਹੈ ਔਰ ਮੇਰੀ ਕੰਪਨੀ ਹੈ Max Education Links। Max Education Links ਦੁਆਰਾ 19 ਤੇ 20 ਤਰੀਕ ਨੂੰ ਜਰਮਨੀ ਐਡਮਿਸ਼ਨਸ ਡੇ ਮਨਾਇਆ ਜਾ ਰਿਹਾ ਹੈ। ਇਸ ਇਵੈਂਟ ਦੇ ਵਿੱਚ ਜਰਮਨੀ ਤੋਂ ਕੁਝ ਯੂਨੀਵਰਸਿਟੀਆਂ ਆ ਰਹੀਆਂ ਜਿਹੜੇ ਬੱਚਿਆਂ ਨੂੰ ਦੱਸਣਗੀਆਂ ਕਿ ਉਹਨਾਂ ਦੀ ਐਂਟਰੀ ਕ੍ਰਾਈਟੇਰੀਆ, ਉਹਨਾਂ ਦੀ ਐਡਮਿਸ਼ਨ ਕਿੱਦਾਂ ਹੋ ਸਕਦੀ ਹੈ ਤੇ ਅਸੀਂ ਦੱਸਾਂਗੇ ਕਿ ਬੱਚਿਆਂ ਨੂੰ ਜਰਮਨੀ ਦਾ ਵੀਜ਼ਾ ਕਿੱਦਾਂ ਲਿਆ ਜਾ ਸਕਦਾ ਹੈ। ਉਸ ਦਿਨ ਜਿਹੜਾ ਹੈ ਐਂਟਰਟੇਨਮੈਂਟ ਦੇ ਪ੍ਰੋਗਰਾਮ ਵਿੱਚ ਕੁਝ ਸਿੰਗਰਸ ਆ ਰਹੇ ਹੈ ਤੇ ਲੰਚ ਦਾ ਪ੍ਰੋਗਰਾਮ ਹੈ ਤੇ ਅਸੀਂ ਜਿਹੜੇ ਵੀ ਬੱਚੇ ਸਾਡੇ ਕੋਲ ਇਨਕੁਆਇਰੀ ਕਰਨਗੇ ਜਾਂ ਸਾਡੇ ਜਿਹੜੇ ਪ੍ਰੀਵੀਅਸ ਸਟੂਡੈਂਟਸ ਹੈ, ਉਹਨਾਂ ਸਾਰਿਆਂ ਵਾਸਤੇ ਅਸੀਂ ਡੰਕੀ ਮੂਵੀ ਦਾ ਸ਼ੋਅ ਦਿਖਾ ਰਹੇ ਹਾਂ ਬੱਚਿਆਂ ਨੂੰ ਤੇ ਨਾਲ ਬੱਚਿਆਂ ਨੂੰ ਗਾਈਡ ਕਰ ਰਹੇ ਹਾਂ ਔਰ ਉਸ ਦੇ ਨਾਲ ਦਾ ਸੇਮ ਡੇ ਜਿਹੜੇ ਬੱਚਿਆਂ ਦੇ ਸਾਡੇ ਵੀਜ਼ਾਸ ਆਏ ਆ, ਉਹਨਾਂ ਦੀ ਪਾਰਟੀ ਵੀ ਹੈ।
ਤੇ ਜਿਹੜੇ ਬੱਚੇ ਸਾਡੇ ਕੋਲ ਪ੍ਰੀਵੀਅਸਲੀ ਜਰਮਨੀ ਸਟੱਡੀਜ਼ ਵਾਸਤੇ ਚਲੇ ਗਏ ਹੈ, ਉਹਨਾਂ ਦੇ ਪੇਰੈਂਟਸ ਹੈ, ਉਹਨਾਂ ਦੇ ਰਿਵਿਊਜ਼ ਕੀ ਔਰ ਉਹਨਾਂ ਦੇ ਬੱਚੇ ਜਿਹੜੇ ਉੱਥੇ ਸੈਟਲਡ ਹੈ, ਉਹਨਾਂ ਨਾਲ ਸਾਰੀ ਡਿਸਕਸ਼ਨਸ ਉਹ ਸਾਰੀ ਉਸ ਦਿਨ ਹੋਏਗੀ। ਤਾਂ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਹਾਂ ਕਿ ਉਸ ਦਿਨ ਜਰਮਨੀ ਐਡਮਿਸ਼ਨਸ ਡੇ 19 ਤੇ 20 ਜਨਵਰੀ ਨੂੰ ਤੁਸੀਂ ਮੈਕਸ ਐਜੂਕੇਸ਼ਨ ਲਿੰਕਸ ISBT ਊਨਾ ਦੇ ਵਿੱਚ ਜ਼ਰੂਰ ਆਓ, ਆਪਣੇ ਐਜੂਕੇਸ਼ਨ ਡਾਕੂਮੈਂਟਸ ਲੈ ਕੇ ਆਓ, ਤਾਂ ਕਿ ਉਹਨਾਂ ਵਾਸਤੇ ਅਸੀਂ best ਕੋਰਸਸ ਤੇ best ਯੂਨੀਵਰਸਿਟੀਜ਼ ਉਹਨਾਂ ਨੂੰ ਦੱਸ ਸਕੀਏ ਕਿ ਕਿਹੜੇ ਕਿਹਦੇ 'ਚ ਅਸੀਂ ਐਡਮਿਸ਼ਨ ਕਰਾ ਸਕਦੇ ਹਾਂ ਤੇ ਕਿਹਦੇ ਵਿੱਚ ਬੱਚਿਆਂ ਦਾ ਅਸੀਂ ਵੀਜ਼ਾ ਕਰਵਾ ਸਕਦੇ ਹਾਂ।
ਸਰ, ਕੀ ਖਾਸੀਅਤ ਹੈ ਜਰਮਨ ਭੇਜਣ ਵਿੱਚ?
ਬੇਸਿਕਲੀ ਜਰਮਨੀ ਜਿਹੜਾ ਹੈ, ਇੱਕ one of the best place ਹੈ ਸਟੱਡੀ ਵਾਸਤੇ। ਮੈਂ ਜਰਮਨੀ ਵਿਜ਼ਿਟ ਕੀਤਾ ਕਈ ਵਾਰੀ ਤੇ ਜਰਮਨੀ ਸਭ ਤੋਂ ਬੜੀ ਗੱਲ ਇਹ ਹੈ ਕਿ 1945 ਦੇ ਵਿੱਚ ਵਰਲਡ ਵਾਰ 2 ਖਤਮ ਹੋਇਆ ਸੀਗਾ ਤੇ 1947 'ਚ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ। ਅੱਜ ਜਦੋਂ ਅਸੀਂ ਬੱਚਿਆਂ ਨਾਲ ਗੱਲ ਕਰਦੇ ਹਾਂ ਜਾਂ ਉੱਥੇ ਲੋਕਾਂ ਨਾਲ ਗੱਲ ਕਰਦੇ ਹਾਂ ਤੇ ਜਰਮਨੀ ਇੰਡੀਆ ਨਾਲੋਂ 100 ਸਾਲ ਅੱਗੇ ਹੈ। ਇਸ ਚੀਜ਼ ਨੂੰ ਚੈੱਕ ਕਰਨ ਵਾਸਤੇ ਮੈਂ ਜਰਮਨੀ ਵਿਜ਼ਿਟ ਕੀਤਾ ਔਰ ਜਾ ਕੇ ਦੇਖਿਆ ਕਿ ਜੀ ਉਹਨਾਂ ਦੀ ਤਰੱਕੀ ਦਾ ਰਾਜ਼ ਸਿਰਫ ਇੱਕੋ ਹੀ ਹੈ, ਉਹਨਾਂ ਦਾ ਐਜੂਕੇਸ਼ਨ ਸਿਸਟਮ। ਜਿਹੜੇ ਉਹਨਾਂ ਦੇ ਐਜੂਕੇਸ਼ਨ ਸਿਸਟਮ ਦੇ ਚਲਾ ਗਿਆ, ਉਹਦੇ 'ਚ ਬੱਚੇ ਜਿਹੜੇ ਹੈ ਆਪਣੀ ਕੰਟਰੀ ਵਾਸਤੇ, ਆਪਣੀ ਸਿਟੀ ਵਾਸਤੇ ਪ੍ਰੋਗਰੈਸ ਕਰਦੇ ਹੀ ਕਰਦੇ ਹੈ। ਤਾਂ ਉਹਦੇ ਵਾਸਤੇ ਮੈਂ ਜਰਮਨੀ ਐਜੂਕੇਸ਼ਨ ਅੱਜ ਤੋਂ 9 ਸਾਲ ਪਹਿਲੇ ਸ਼ੁਰੂਆਤ ਕੀਤੀ ਸੀ ਤੇ ਜਿਹੜੀ ਜਰਮਨੀ ਦੀ ਫੀਸ ਹੈ, ਉਹ as compare to Canada, Australia, New Zealand ਬਹੁਤ ਜ਼ਿਆਦਾ ਘੱਟ ਹੈ। ਐਜੂਕੇਸ਼ਨ ਸਿਸਟਮ, ਜਿਹੜੀ ਡਿਗਰੀ ਹੈ, ਉਹਨਾਂ ਡਿਗਰੀ ਦੀ ਜਿਹੜੀ ਮਾਨਿਅਤਾ ਹੈ, ਉਹਨਾਂ ਦੀ ਯੂਨੀਵਰਸਿਟੀ ਦੀ ਰੈਂਕਿੰਗ ਹੈ, ਉਹ ਬਹੁਤ ਜ਼ਿਆਦਾ ਉੱਪਰ ਹੈ ਬੱਚਿਆਂ ਦੀ। ਜੇ ਬੱਚਾ ਡਿਗਰੀ ਇੱਥੋਂ ਕੰਪਲੀਟ ਕਰਦਾ ਹੈ, ਉਹਦੇ ਵਾਸਤੇ ਇਕੱਲਾ ਇੰਡੀਆ ਦੇ ਵਿੱਚ ਸਕੋਪ ਨਹੀਂ ਰਹਿ ਜਾਂਦਾ, ਉਹਦੇ ਵਾਸਤੇ all over world opportunities open ਹੋ ਜਾਂਦੀ ਹੈ। ਜਿਹੜੇ ਮੇਰੇ ਬੱਚੇ ਅੱਜ ਉੱਥੋਂ ਬੈਚਲਰਸ ਕਰਕੇ ਹਟੇ ਹੈ, ਮਾਸਟਰ ਡਿਗਰੀ ਕਰਕੇ ਹਟੇ ਹੈ, no doubt they are working in US। ਉਹ ਅਮਰੀਕਾ ਜੌਬ ਕਰ ਰਹੇ, ਉਹ ਕੈਨੇਡਾ ਵਿੱਚ ਜੌਬ ਕਰ ਰਹੇ, ਉਹ ਯੂਰੋਪੀਅਨ ਕੰਟਰੀ ਜੌਬ ਕਰ ਰਹੇ। ਜੇ ਕੋਈ ਇੰਡੀਆ ਵੀ ਜਾਂਦਾ ਹੈ ਤਾਂ MNC ਦੇ ਵਿੱਚ ਕਿਤੇ ਟੌਪ ਪਲੇਸਮੈਂਟ ਕਰਦਾ ਹੈ, ਟੌਪ ਡੈਜ਼ਿਗਨੇਸ਼ਨ ਤੇ ਬੱਚਾ ਜਾਂਦਾ ਹੈ। ਤੇ ਮੈਂ ਬੱਚਿਆਂ ਨੂੰ ਕਹਿੰਦਾ ਕਿ ਇਹ ਸਾਰੀ ਚੀਜ਼ਾਂ ਬਾਰੇ ਜੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ, ਇੱਕ ਵਾਰ ਆਪਣੇ ਐਜੂਕੇਸ਼ਨ ਡਾਕੂਮੈਂਟਸ ਲੈ ਕੇ ਮੈਨੂੰ ਇੱਕ ਵਾਰ ਜ਼ਰੂਰ ਮਿਲੋ। ਬੱਚਾ ਕਹਿੰਦਾ ਜੀ ਕਿ ਮੇਰਾ 5 ਸਾਲ ਦਾ ਗੈਪ ਹੈ, 10 ਸਾਲ ਦਾ ਗੈਪ ਹੈ, ਮੈਂ ਕੁਝ ਕੀਤਾ ਸੀਗਾ ਉਹਦੇ ਦੌਰਾਨ। ਤੁਸੀਂ ਫਿਰ ਵੀ ਆਓ ਮੇਰੇ ਕੋਲ, ਮੈਂ ਤੁਹਾਨੂੰ ਦੱਸੂੰਗਾ ਕਿ ਉਹਦੇ ਵਿੱਚ ਜਿਹੜਾ ਅਸੀਂ ਗੈਪ ਨੂੰ ਐਮਬੈਸੀ ਨੂੰ ਦੱਸ ਕੇ ਕਿ ਉਹਦੇ ਵਿੱਚ ਤੁਸੀਂ ਕਿਆ ਕਿਆ ਕੀਤਾ, ਵੀਜ਼ਾ ਲਿਆ ਜਾ ਸਕਦਾ। ਜੇ ਕਿਸੇ ਬੀਟੈਕ ਕੀਤੀ ਹੈ, ਉਹ ਬੀਟੈਕ ਦੇ ਵਿੱਚ ਇੱਥੇ ਸੈਟੀਸਫਾਈਡ ਨਹੀਂ ਹੈ, ਉਹ 15-20 ਹਜ਼ਾਰ ਦੀ ਜੌਬ ਕਰ ਰਿਹਾ ਹੈ, ਤੁਹਾਡਾ ਭਾਵੇਂ 25 ਸਾਲ ਦਾ ਗੈਪ ਹੋਵੇ, ਤੁਸੀਂ ਆਓ, ਅਸੀਂ ਬੈਠ ਕੇ ਡਿਸਾਈਡ ਕਰਾਂਗੇ, ਅਸੀਂ ਡਿਸਕਸ ਕਰਾਂਗੇ, ਅਸੀਂ ਤੁਹਾਨੂੰ ਮਾਸਟਰਸ ਡਿਗਰੀ ਵਾਸਤੇ ਜਰਮਨੀ ਹਾਇਰ ਐਜੂਕੇਸ਼ਨ ਵਾਸਤੇ ਭੇਜ ਸਕਦੇ ਹਾਂ। ਨਹੀਂ ਜੀ, ਮੈਕਸ ਐਜੂਕੇਸ਼ਨ ਪਿਛਲੇ 16 ਸਾਲ ਦੇ ਵਿੱਚ ਸਿਰਫ ਐਜੂਕੇਸ਼ਨ ਦਾ ਕੰਮ ਕਰਦਾ ਹੈ। ਉਹ ਭਾਵੇਂ US ਦੀ ਯੂਨੀਵਰਸਿਟੀ ਹੋਣ, ਭਾਵੇਂ ਕੈਨੇਡਾ ਦੀ ਯੂਨੀਵਰਸਿਟੀ ਹੋਣ, ਭਾਵੇਂ ਆਸਟ੍ਰੇਲੀਆ, ਨਿਊਜ਼ੀਲੈਂਡ, ਜਰਮਨੀ ਜਾਂ ਯੂਰੋਪੀਅਨ ਹੋਰ ਯੂਨੀਵਰਸਿਟੀਜ਼ ਹੋਣ, ਮੈਕਸ ਐਜੂਕੇਸ਼ਨ 16 ਸਾਲ ਤੋਂ ਸਟੱਡੀ ਵੀਜ਼ਾ ਦਾ ਕੰਮ ਕਰਦਾ ਹੈ ਤੇ ਅੱਗੇ ਵੀ ਸਿਰਫ ਔਰ ਸਿਰਫ ਸਟੱਡੀ ਵੀਜ਼ਾ ਦਾ ਕੰਮ ਹੀ ਕਰੇਗਾ।